ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਬਾਈ ਸਭ ਠੀਕ ਠਾਕ ਹੋਏਂਗੇ। ਆਪਾਂ ਚੱਲੇ ਆਂ ਬਾਈ ਮੰਡੀ। ਫੋਰਮੈਨ ਵੀ ਆ ਗਏ ਆਪਣੇ। ਹੋਰ ਤਾਏ ਕਿਤਨਾ? ਕਿਤਨਾ ਤੇਰਾ ਝੋਨਾ? ਵਧੀਆ ਹੈ। ਨਵੀਂ ਮਸ਼ੀਨ ਬਾਈ ਅੰਦਰ ਲਾਤੀ ਤੀ ਰਾਤ, ਇਹ ਬਾਹਰ ਹੀ ਹੈ। ਅੰਦਰ ਬੜੀ ਟਰਾਲੀ ਖੜੀ ਤੀ ਇੱਕ, ਨਹੀਂ ਤਾਂ ਦੋ ਹੀ ਲੱਗ ਜਾਂਦੀ ਅੰਦਰ। ਦੂਈ ਸਾਈਡ ਨੂੰ ਬਿੱਟੂ, ਦੂਈ ਸਾਈਡ ਨੂੰ। ਚਲਾਂ ਬਾਈ ਆਪਾਂ ਮੰਡੀ ਨੂੰ, ਦੇਖਦੇ ਆਂ ਕਿਆ ਰਹਿੰਦਾ ਬਾਜ਼ਾਰ ਅੱਜ। ਬਣੇ ਰਹੋ ਜੀ ਆਪਣੀ ਵੀਡੀਓ ਗੈਲ। ਬਾਕੀ ਸਰੋਂ ਸਰੋਂ ਕੀ ਵੀ ਕਰੇਂਗੇ ਤਿਆਰੀ ਅੱਜ, ਖੇਤ ਖੁੱਤ ਬਾਹੇਂਗੇ ਜਿਹੜਾ ਸਰੋਂ ਬੀਜਣੀ ਆਪਾਂ ਨੇ। ਗੱਠਾਂ ਚੱਕ ਹੋ ਗਈਆਂ ਕੱਲ੍ਹ। ਉਹ ਟਰਾਲੀ ਖੜੀ ਵੀ ਪਰਲੀ ਸਾਈਡ ਵੱਡੀ। ਨਹੀਂ, ਮਸ਼ੀਨਾਂ ਦੋ ਹੀ ਲੱਗ ਜਾਣੀ ਤੀਆਂ। ਪਹੁੰਚ ਗਏ ਬਾਈ ਮੰਡੀ। ਮੰਡੀ ਪਹੁੰਚ ਗਏ, 131 ਨੰਬਰ ਦੁਕਾਨ, ਬਿਹਾਰੀ ਲਾਲ ਮਨੀਸ਼ ਕੁਮਾਰ। ਲੈ ਵੀ ਲੱਗ ਗਈ ਟਰਾਲੀ।
ਹਟਾ, ਹਟਾ। ਅਰੇ ਛੋੜਨਾ ਦਾ, ਛੋੜਨਾ ਦਾ ਹੋ।
ਇਹ ਖੋਲ ਲਿਓ ਉੱਪਰ ਵਾਲਾ।
ਚਲੋ ਉੱਪਰ ਵਾਲਾ।
ਚੱਲ ਗਿਆ ਬਾਈ ਪੰਖਾ। ਲੱਗ ਚੱਲਿਆ ਪੱਖਾ ਬਾਈ, ਰਹਿ ਗਿਆ ਥੋੜਾ ਜਿਹਾ ਮਾਲ। ਦੋ ਪੱਖੇ ਲਾ ਕੇ ਦੋ ਢੇਰੀਆਂ ਬਣਾਤੀਆਂ ਨਾ। ਇੱਕ ਢੇਰੀ ਇਹ ਹੈ, ਇੱਕ ਉਹ ਕੱਢਤੀ। ਆ ਡੋਡੀ ਵੀ ਖਾਸੀ ਕਰਦੇ ਆ ਕੰਮ ਜਿਹਾ ਖਰਾਬ। ਚੱਲ ਗਈ ਬੋਲੀ, ਆਣੇ ਵਾਲੀ ਹੈ ਥੋੜੇ ਟਾਈਮ ਹੀ। ਟਾਈਮ ਗੈਲੇ ਨਿਬੜ ਮੁੱਬੜ ਜੇਗਾ। ਟਰਾਲੀ ਆਪਾਂ ਲੈ ਗਏ ਨਹੀਂ ਹਜੇ ਪਿੰਡ ਨੂੰ, ਫਿਰ ਮਖਾਂ ਚੱਲ ਵੇਚ ਕੇ ਹੀ ਵਗ ਜਾਏਂਗੇ। ਬੋਲੀ ਆ ਗਈ, ਬੋਲੀ।
20, 25, 30, 35, 2800, 5, 10, 15, 20, 25, 30, 35, 40, 45, 50, 55, 60, 65, 70, ਖੜਕਾਓਗੇ ਕਿਆ? 75, 80, 85, 90, 95, 2900, 5, 10, 15, 20, 25, 30, 35, 40, 45, 50, 55, 60, 65, 95, 3000, 5, 10, 15, 20, 25, 30, 35, 40, ਬੋਲ ਚਾਚਾ, 45, ਬੋਲ, 50 ਰੁਪਏ, 55, 60 ਰੁਪਏ, 65 ਰੁਪਏ, 70 ਰੁਪਏ, ਬੋਲ ਚਾਚਾ, 75 ਰੁਪਏ, 80 ਰੁਪਏ।
ਭਾਈ।
3080। ਘਟਦਾ ਹੀ ਜਾ ਰਿਹਾ ਰੇਟ। 3080 ਰੁਪਏ ਲੱਗੀ। ਚੱਲ ਗਿਆ ਵੀ, ਚੱਲ ਗਿਆ ਕੰਡਾ। 50 ਕਿਲੋ ਕੀ ਭਰਤੀ ਅੱਜ। 3080 ਰੁਪਏ ਲੱਗਿਆ ਰੇਟ ਆਪਣਾ। ਟਾਈਮ ਗੈਲ ਨਿਬੜ ਜੇਗਾ। ਫੂਸ ਜਿਆਦਾ ਜਿਹੜਾ ਕਬਾੜ ਜਿਹਾ ਲੱਦ ਲਿਆ ਟਰਾਲੀ ਮਾ। ਲੈ ਵੀ ਨਿਬੜ ਗਿਆ ਭਰਾਈ ਦਾ, ਲੱਗ ਗਿਆ ਥੋਕ, ਥੋੜਾ ਜਿਹਾ ਰਹਿ ਗਿਆ ਬਸ ਇਹ। ਉਹਦੇ ਬਾਅਦ ਚੱਲ ਰਹੀ ਹੈ ਕੰਪੈਨ, ਟਰਾਲੀ ਛੱਡेंगे ਹਰਕਿਰਤ ਆਪਾਂ। ਫੋਨ ਆਇਆ ਉਹਕਾ ਬਾਈ ਕਾ, ਹਿੰਮਤ ਗੈਲ ਜਾਣਾ ਲੱਗੇਗਾ। ਪਹੁੰਚ ਗਏ ਬਾਈ ਖੇਤ, ਟਰਾਲੀ ਛੱਡਣ ਆਪਾਂ, ਭਰਤੀ ਟਰਾਲੀ। ਉਹ ਚੱਲ ਰਹੀ ਹੈ ਕਰਤਾਰ ਆਪਣੀ। ਲੰਬੜਦਾਰ ਪਾ। ਕਿਆ ਹਾਲ ਹੈ ਜੀ? ਸੈਲਰ ਵਾਲਾ ਲਾਲਾ ਨਹੀਂ ਆਇਆ? ਛੱਡਤੀ ਬਾਈ ਟਰਾਲੀ ਆਪਾਂ ਨੇ। ਆਪਾਂ ਨੇ ਕਰਨੇ ਖੇਤ ਤਿਆਰ ਸਰੋਂ ਵਾਲੇ, ਵਾਹੀ ਮਾ ਜੋੜੇਂਗੇ ਟਰੈਕਟਰ। ਜੋੜਤਾ ਬਾਈ ਟਰੈਕਟਰ ਵਾਹੀ ਮਾ।
ਲੈ ਬਾਈ, 855 ਪਾ ਲਿਆ ਰੋਟਾਵੇਟਰ। ਜਿਹੜਾ ਜਿਹੜਾ ਗਿੱਲਾ ਜਿਹਾ ਹੋ ਗਿਆ ਫਿਰ, ਜੀਰੀ ਮਾ ਪਾਣੀ ਲਾਇਆ ਵਾ। ਫੋਰਮੈਨ ਵੀ ਆ ਲਿਆ, ਮਸ਼ੀਨ ਵੀ ਆ ਲਈ ਬਾਈ ਪ੍ਰੀਤ। ਬਿੱਟੂ ਹੈ ਆ ਗਿਆ, ਲੈ ਗਿਆ। ਲੈ ਵੀ ਆਪਾਂ ਇਮਾ ਛਤਰੀ ਮਾ ਪਾਵੇਂਗੇ ਹਲ, ਤਵੀਆਂ ਵੱਜ ਗਈਆਂ, ਹਲੇ ਫੇਰਦੇ ਆ, ਚੀਰੇ ਚੂਰੇ ਜੋ ਵੀ ਫੇਰਿਆ, ਤੂਰ ਤੀਰ ਜੋ ਵੀ ਐਨ ਬਾਹੀ ਕਰ ਦੇਂਗੇ। ਫਿਰ ਮੁੜ ਕੇ ਸਰੋਂ ਸੁੱਕਦੀ ਨਹੀਂ ਹੈਗੀ ਪਾਣੀ ਪੂਣੀ ਦੇ। ਪਛਵਾ ਚੱਲ ਰਹੀ ਹੈ ਤੇਜ਼, ਖੇਤ ਬਣਾਉਣਾ ਵੀ ਐਨ ਵਧੀਆ ਲੱਗੇ ਆਪਾਂ ਨੂੰ ਬਰੀਕ। ਉਹ ਬਾਈ ਯੂਪੀ ਵਾਲੇ ਕਿਸ ਤਰ੍ਹਾਂ ਫਿਰਾਂ ਟਰੈਕਟਰਾਂ ਵਾ। ਲਿਆਵਾਂ ਬਾਈ ਹਲ ਪਾ ਕੇ। ਲੈ ਵੀ ਆਪਾਂ ਨੇ ਪਾ ਲਏ ਹਲ ਟਰੈਕਟਰ ਮਾ ਇਮਾ। ਜੱਗੀ ਵਾਲੇ ਹਲ ਆ ਆਪਣੇ, 13 ਵਾਲੇ, ਸਪਰਿੰਗਾਂ ਵਾਲੇ, ਐਨ ਛੱਡ ਕੇ ਬਾਹੇਂਗੇ ਬਾਈ। ਦੇਖੋ, ਦੂਹਰ ਮਾ ਬਣਾ, ਤੀਹਰ ਮਾ ਬਣਾ, ਚੌਹਰ ਮਾ ਬਣਾ। ਜਿੱਥੇ ਰੂਟਾਵੇਟਰ ਲੱਗਿਆ ਵਾ ਨਹੀਂ ਨਾ, ਉੱਥੇ ਡਲੇ ਜੇ ਫਸਦੇ ਆ ਹਲਾਂ ਮਾ। ਇਸ ਕਰਕੇ ਰੂਟਾਵੇਟਰ ਵੱਜ ਲੈਣ ਦੇ, ਫਿਰ ਮਾਰਦੇ ਆਪਾਂ ਇਹਨੇ। ਅੱਧਾ ਘੰਟਾ ਲੱਗੇਗਾ ਚਲੋ ਟਰੈਕਟਰ ਨੂੰ। ਚਲੋ ਅੱਧਾ ਲੱਗੋ, ਪੌਣਾ ਲੱਗੋ, ਇੰਨੇ ਆਪਾਂ ਰੋਕ ਲਿਆ, ਫਿਰ ਮਾਰਾਂਗੇ ਹਲ। ਫਿਰ ਐਨ ਬਹਿ ਜਾਂਦੇ ਆ ਹਲ ਚੰਗੀ ਤਰ੍ਹਾਂ, ਨਾਲ ਇੱਕ ਬਲਾ ਹੋ ਜਾਏਗਾ ਫਿਰ ਰੂਟਾਵੇਟਰ ਵੀ। ਨਿਬੜ ਗਿਆ ਬਾਈ ਰੂਟਾਵੇਟਰ ਕਾ, ਹੈ ਹਨੇਰਾ ਹੋ ਗਿਆ। ਇਹ ਜੋੜेंगे ਆਪਾਂ ਹਲ, ਖੇਤ ਬਣਾ ਦੇਣਾ ਐਨ ਵਧੀਆ। ਇੱਕ ਬਾਰ ਸਵੇਰੇ ਪਾ ਲੈਂਗੇ ਰੂਟਾਵੇਟਰ ਕੀ, ਬੀਜ ਯਾ ਰੂਟਾਵੇਟਰ ਕੇ ਰਲਾ ਦੇ। ਅੱਗੇ ਤਾਂ ਆਪਾਂ ਟੈਲਰਾਂ ਕੀ, ਮਤਲਬ ਹਲਾਂ ਕੀ ਫੱਟ ਕੇ ਤਲੇ ਤੇ ਹੈ ਬੀਜ। ਐਤਕੀ ਜੇ ਮੈਂ ਇੱਕ ਤਰ੍ਹਾਂ ਡਲਾ ਕੱਢੇਗਾ ਮਾੜਾ ਮੋਟਾ। ਲੱਗ ਗਿਆ ਬਾਈ ਸਿਰੇ ਵਾਲੇ ਗੇੜੇ ਮਾਰਨ ਰੂਟਾਵੇਟਰ ਗੈਲ। ਆਪਾਂ ਕਰਾਂ ਬਾਈ ਸਟਾਰਟ ਹਾਈਲੈਂਡ। ਕਰਤਾਰੋ ਵੀ ਆ ਗਈ ਬਾਈ, ਆ ਗਈ ਕਰਤਾਰ ਵੀ। ਠੀਕ ਹੈ ਬਾਈ, ਨਿਬੇੜਾਂ ਆਪਾਂ ਹਲਾਂ ਦਾ। ਸਵੇਰੇ ਬੀਜेंगे ਬੀਜ ਆਪਾਂ, ਦਿਖਾਵੇਂਗੇ ਕਿਹੜੀ ਵੈਰਾਈਟੀ ਬੀਜੀ ਆਪਾਂ ਨੇ, ਕਿੰਨਾ ਬੀਜ ਪਾਇਆ ਸਰੋਂ ਕੀ। ਠੀਕ ਹੈ ਜੀ, ਧੰਨਵਾਦ ਅੱਜ ਕੀ ਵੀਡੀਓ ਦੇਖਣੇ ਵਾਸਤੇ ਬਹੁਤ ਬਹੁਤ। ਮਿਲਾਂ ਕੱਲ੍ਹ ਨੂੰ ਨਵੀਂ ਵੀਡੀਓ ਮਾ। ਸਵੇਰੇ ਆਪਾਂ ਕਿਹੜੀ ਸਰੋਂ ਬੀਜेंगे, ਕਿੰਨਾ ਬੀਜ ਪਾਵੇਂਗੇ, ਸਾਰਾ ਦੱਸੇਂਗੇ ਜੀ ਕੱਲ੍ਹ ਵਾਲੀ ਵੀਡੀਓ ਮਾ। ਠੀਕ ਹੈ ਬਾਈ, ਓਕੇ, ਧੰਨਵਾਦ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਵੀਡੀਓ ਦੇਖਣੇ ਵਾਸਤੇ ਬਹੁਤ ਬਹੁਤ ਧੰਨਵਾਦ।